ਇਹ ਸੀਸੀਟੀਵੀ ਤਸਵੀਰਾਂ ਲੁਧਿਆਣਾ ਦੇ ਹਮੜਾ ਰੋਡ ਦੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਕ ਨਿਹੰਗ ਸਿੰਘ ਪੰਪ ਮੁਲਾਜ਼ਮ ਦੇ ਨਾਲ ਝਗੜ ਰਿਹਾ ਹੈ ਤੇ ਇਸ ਦੌਰਾਨ ਗੁੱਸੇ ਦੇ ਵਿੱਚ ਆਪਣੀ ਕਿਰਪਾਨ ਬਾਹਰ ਕੱਢ ਲੈਂਦਾ ਹੈ। ਦਰਅਸਲ ਪੰਪ ਤੇ ਤੇਲ ਪਵਾਉਣ ਆਏ ਨਿਹੰਗ ਸਿੰਘ ਦੀ ਮੁਲਾਜ਼ਮ ਨਾਲ ਪਹਿਲਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਹੈ, ਫਿਰ ਦੋਵੇਂ ਇੱਕ ਦੂਜੇ ਦੇ ਉੱਤੇ ਹੱਥ ਚੁੱਕਦੇ ਨੇ। ਝਗੜੇ ਦੌਰਾਨ ਨਿਹੰਗ ਸਿੰਘ ਆਪਣੇ ਗੁੱਸੇ ਤੇ ਕਾਬੂ ਨਹੀਂ ਰੱਖ ਪਾਉਂਦਾ ਤੇ ਆਪਣੀ ਕਿਰਪਾਨ ਬਾਹਰ ਕੱਢ ਲੈਂਦਾ ਏ। ਇਸ ਤੋਂ ਬਾਅਦ ਦੀਆਂ ਤਸਵੀਰਾਂ ਤਾਂ ਸੀਸੀਟੀਵੀ ਦੇ ਵਿੱਚ ਕੈਦ ਨਹੀਂ ਹੋਈਆਂ, ਪਰ ਇਲਜ਼ਾਮ ਨੇ ਕਿ ਝਗੜੇ ਤੋਂ ਬਾਅਦ ਨਿਹੰਗ ਸਿੰਘ ਉੱਥੋਂ ਚਲਾ ਗਿਆ, ਪਰ ਕੁਝ ਹੀ ਦੇਰ ਬਾਅਦ ਆਪਣੇ ਅੱਧਾ ਦਰਜਨ ਸਾਥੀਆਂ ਦੇ ਨਾਲ ਉਹ ਵਾਪਸੀ ਕਰਦਾ ਏ ਤੇ ਪੰਪ ਮੁਲਾਜ਼ਮ ਤੇ ਤਲਵਾਰਾਂ ਦੇ ਨਾਲ ਹਮਲਾ ਕਰ ਦਿੰਦਾ ਹੈ। ਹਮਲੇ ਦੇ ਵਿੱਚ ਪੰਪ ਤੇ ਕੰਮ ਕਰਨ ਵਾਲਾ ਸਵਰਨਜੀਤ ਸਿੰਘ ਜ਼ਖਮੀ ਹੋ ਗਿਆ।
ਸਰ ਕੋਈ ਗੱਲਬਾਤ ਨਹੀਂ ਸੀ, ਬਸ ਤੇਲ ਪਵਾਇਆ ਉਹਨਾਂ ਨੇ ਪੰਜਾਹ ਰੁਪਏ ਦਾ, ਸੌ ਦਾ ਨੋਟ ਦਿੱਤਾ, ਪੰਜਾਹ ਮੈਂ ਵਾਪਸ ਕਰਤੇ। ਮੈਂ ਕਿਹਾ ਜੀ ਅੱਗੇ ਕਰ ਲਓ ਮੋਟਰਸਾਈਕਲ। ਕਹਿੰਦਾ ਤੈਨੂੰ ਬੋਲਣ ਵੀ ਅਕਲ ਨਹੀਂ। ਮੈਂ ਕਿਹਾ ਭਰਾ ਮਗਰ ਗਾਹ ਖੜਿਆ, ਉਹਨਾਂ ਨੂੰ ਵੀ ਤੇਲ ਪਾਉਣਾ। ਇੰਨੇ 'ਚ ਉਹਨੇ ਮੇਰੇ ਚਪੇੜ ਮਾਰੀ। ਚਪੇੜ ਮਾਰਨ ਤੋਂ ਬਾਅਦ ਮੈਂ ਫੇਰ ਨਹੀਂ ਕੁਛ ਬੋਲਿਆ। ਉਹ ਤੋਂ ਬਾਅਦ ਕਿਰਪਾਨ ਕੱਢ ਲਈ, ਇੱਕ ਥੱਪੜ ਮੇਰੇ ਹੋਰ ਮਾਰਿਆ। ਫਿਰ ਮੈਂ ਉਹਦੇ ਬ- ਬਰਾਬਰ ਮਾਰਿਆ, ਆਪਣਾ ਬਚਾਅ ਕਰਨ ਲਈ। ਉਸ ਤੋਂ ਬਾਅਦ ਉਹ ਚਲੇ ਗਿਆ ਤੇ ਛੇ ਸੱਤ ਸਾਥੀਆਂ ਨੇ ਆਪਣੇ ਲਿਆ ਕੇ ਮੇਰੇ ਆਉਣ ਸਾਰੀ ਕਿਰਪਾਨਾਂ ਮਾਰਨ ਲੱਗ ਗਿਆ। ਮੋਢੇ ਤੇ ਮਾਰੀ, ਲੱਤਾਂ ਤੇ ਮਾਰੀਆਂ, ਛੇ ਸੱਤ ਟਾਂਕੇ ਲੱਗਿਆ ਮੇਰੀ ਬਾਂਹ ਤੇ। ਹੁਣ ਨਿਹੰਗ ਸੀਗੇ ਜਾਣੀ ਕਹਿੰਦੇ ਤੁਹਾਡਾ ਪੰਪ ਬੰਦ ਕਰਾ ਦਾਂਗੇ, ਐਂ ਕਰ ਦਾਂਗੇ, ਤੈਨੂੰ ਮਾਰ ਦੂੰ, ਇਦਾਂ ਜਾਨੋਂ ਮਾਰਨੀਆਂ ਧਮਕੀਆਂ ਦਿੰਦਾ ਚਲੇ ਗਿਆ।
ਪੰਦਰਾਂ ਵੀਹ ਮਿੰਟ ਬਾਅਦ ਵਾਪਸ ਆ ਕੇ ਜੀ ਉਹਨੇ ਮੁੰਡੇ ਤੇ ਅਟੈਕ ਕੀਤਾ ਤੇ ਬਾਕੀ ਸਾਰੇ ਸੇਲਮੈਨ ਨੂੰ ਧਮਕੀ ਦਿੱਤੀ ਤੇ ਮੁੰਡੇ ਤੇ ਕਿਰਪਾਨਾਂ ਮਾਰੀਆਂ ਤੇ ਉਹਦੇ ਕਾਫੀ ਮੈਡੀਕਲ ਵੀ ਹੋਇਆ, ਉਹਦੇ ਛੇ ਸੱਤ ਸਟਿਚਸ ਲੱਗੇ, ਕਾਫੀ ਚੋਟ ਲੱਗੀ ਉਹਦੇ, ਉਹ ਤੁਸੀਂ ਦੇਖ ਲਿਆ ਹੋਣਾ। ਤੇ ਸੌ ਨੰਬਰ ਆਪਾਂ ਡਾਇਲ ਕਰਦੇ ਰਹੇ ਜੀ ਵੀਹ ਮਿੰਟ, ਕੋਈ ਵੀ ਨਹੀਂ ਰਿਸਪੌਂਸ ਆਇਆ। ਉਸ ਤੋਂ ਬਾਅਦ ਜੀ ਮੁੜ ਕੇ ਆਪਾਂ ਚੌਂਕੀ ਜਾ ਕੇ, ਹੈਬੋਵਾਲ ਥਾਣੇ ਜਾ ਕੇ ਉਹਨੂੰ ਬੁਲਾਇਆ ਤੇ ਉਹ ਤਦ ਉਹਨਾਂ ਨੇ ਨਾਲ ਰਿਸਪੌਂਡ ਕੀਤਾ। ਪਰ ਜਿਹੜੀ ਪੀ ਸੀ ਆਰ ਹੰਡਰਡ ਨੰਬਰ ਵਾਲੀ ਸਰਵਿਸ ਹੈ, ਉਹ ਬਿਲਕੁਲ ਨਹੀਂ ਰਿਸਪੌਂਡ ਕਰਦੀ।
ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪੰਪ ਮਾਲਕ ਦੀ ਸ਼ਿਕਾਇਤ ਦੇ ਆਧਾਰ ਤੇ ਕੇਸ ਦਰਜ ਕੀਤਾ ਹੈ ਤੇ ਕਾਰਵਾਈ ਦਾ ਭਰੋਸਾ ਵੀ ਦਿੱਤਾ ਹੈ। ਹਾਲਾਂਕਿ ਪੁਲਿਸ ਨੇ ਕੈਮਰੇ ਸਾਹਮਣੇ ਕੁਝ ਵੀ ਬੋਲਣ ਤੋਂ ਇਨਕਾਰ ਕੀਤਾ।